ਸਾਡਾ ਜੀਣਾ ਦੁੱਭਰ ਹੋਇਆ ਪਿਆ। ਸਾਨੂੰ ਨਹੀਂ ਪਤਾ, ਕਮੇਟੀ ਜਿੱਥੇ ਮਰਜ਼ੀ ਜਗ੍ਹਾ ਲਵੇ ਨਾ ਲਵੇ, ਸਾਡਾ ਪਰ ਇੱਥੇ ਕੂੜਾ ਨਹੀਂ ਹੋਣਾ ਚਾਹੀਦਾ। ਅਸੀਂ ਇੱਥੇ ਨਹੀਂ ਸੁੱਟਣ ਦੇਣਾ ਹੈਗਾ।
ਠੀਕ ਹੈ ਜੀ।
ਅੱਜ ਟਰੈਲੀ ਭਰ ਕੇ ਆਏ ਸੀ ਸਾਰੇ ਇਕੱਠੇ ਹੋ ਕੇ ਉੱਥੇ। ਅਸੀਂ ਹੁਣ ਵਿਹਲੇ ਤਾਂ ਹੈ ਨਹੀਂਗੇ ਵੀ ਨਿੱਤੇ ਅਸੀਂ ਖੜੇ ਰਹੀਏ ਇੱਥੇ।
ਬਿਲਕੁਲ ਜੀ, ਬਿਲਕੁਲ।
ਸਾਡੇ ਬੱਚੇ ਛੋਟੇ ਛੋਟੇ ਆ, ਬੱਚੇ ਸਕੂਲ ਦੀਆਂ ਵੈਨਾਂ ਵਾਲੇ ਨੱਕ ਬੰਦ ਕਰ ਲੈਂਦੇ ਨੇ।
ਅਸੀਂ ਕੂੜੇ ਦਾ ਹੱਲ ਕਰੀਏ, ਜੋ ਜਗ੍ਹਾ ਜਗ੍ਹਾ ਦੇ ਢੇਰ ਲੱਗੇ ਹੈਗੇ ਆ ਜਗਰਾਉਂ ਦੇ ਵਿੱਚ। ਕੋਈ ਵੀ ਵਾਰਡ ਨਹੀਂ ਇਹੋ ਜਿਹਾ ਹੈਗਾ ਜਿੱਥੇ ਕਹਿ ਸਕਦੇ ਆ ਵੀ ਕੂੜਾ ਨਾ ਪਿਆ ਹੋਵੇ। ਦਾ ਨਾਂ ਜੋ ਰੌਸ਼ਨ ਕਰ ਰਿਹਾ ਕੂੜਾ ਤੇ ਉਹਦੀ ਸੁੰਦਰਤਾ ਦੀ ਦਿਖਾ ਰਿਹਾ ਵੀ ਕੂੜਾ ਸਾਡੇ ਜਗਰਾਉਂ ਦੇ ਵਿੱਚ ਇੰਨਾ ਪਿਆ ਹੈਗਾ।
ਇਹ ਤਾਂ ਬਹੁਤ ਮੁਸ਼ਕਲ ਹੈ ਜੀ ਇੱਥੇ। ਇਹ ਮੇਰਾ ਖਿਆਲ ਆ ਕੂੜਾ ਚੱਕਿਆ ਨਹੀਂ ਜਾਣਾ।
ਅੱਛਾ ਜੀ, ਨਹੀਂ ਚੱਕਿਆ ਨਾ ਜੀ?
ਨਹੀਂ ਚੱਕਿਆ ਜਾਣਾ, ਜਿਹੇ ਜਿਹੀ ਹਾਲਤ ਇੱਥੇ ਹੋ ਰਹੀ ਹੈ।
ਅੱਛਾ ਜੀ।
ਇਹ ਨਹੀਂ ਹੱਲ ਹੋਣਾ।
ਹਾਂਜੀ, ਮੀਟਿੰਗ ਕਰੀ ਗਈ ਸੀ ਨਗਰ ਕੌਂਸਲ ਦੇ ਵਿੱਚ ਕੌਂਸਲਰ ਵੱਲੋਂ। ਜੋ ਮੀਟਿੰਗ ਸੀ ਉਹ ਈਓ ਜੋ ਨਗਰ ਕੌਂਸਲ ਦੇ ਗਿਆ ਸੁਖਦੇਵ ਸਿੰਘ ਰੰਧਾਵਾ ਵੱਲੋਂ ਉਹ ਬੁਲਾਈ ਗਈ ਸੀ। ਜੋ ਚਰਚਾ ਹੋਈ ਹੈਗੀ ਆ ਕੂੜੇ ਸੰਬੰਧੀ, ਪਰ ਉਸ ਵਿੱਚ ਕੋਈ ਵੀ ਕਹਿ ਸਕਦੇ ਆ ਮਤਾ ਨਹੀਂ ਪਾਸ ਹੋਇਆ, ਸਾਂਝਾ ਪਾਸ ਹੋਇਆ ਹੈਗਾ ਵੀ ਇਸ ਤੇ ਕੂੜੇ ਦੇ ਵਿੱਚ ਕੀ ਅਸੀਂ ਕੂੜੇ ਦਾ ਹੱਲ ਕਰੀਏ, ਜੋ ਜਗ੍ਹਾ ਜਗ੍ਹਾ ਦੇ ਢੇਰ ਲੱਗੇ ਹੈਗੇ ਆ ਜਗਰਾਉਂ ਦੇ ਵਿੱਚ। ਕੋਈ ਵੀ ਵਾਰਡ ਨਹੀਂ ਇਹੋ ਜਿਹਾ ਹੈਗਾ ਜਿੱਥੇ ਕਹਿ ਸਕਦੇ ਆ ਵੀ ਕੂੜਾ ਨਾ ਪਿਆ ਹੋਵੇ। ਤੇ ਜਗਰਾਉਂ ਦਾ ਨਾਂ ਜੋ ਰੌਸ਼ਨ ਕਰ ਰਿਹਾ ਕੂੜਾ ਤੇ ਉਹਦੀ ਸੁੰਦਰਤਾ ਦੀ ਦਿਖਾ ਰਿਹਾ ਵੀ ਕੂੜਾ ਸਾਡੇ ਜਗਰਾਉਂ ਦੇ ਵਿੱਚ ਇੰਨਾ ਪਿਆ ਹੈ, ਕਿਉਂਕਿ ਦੋ ਧੜੇ ਹੈਗੇ ਆ, ਉਹਨਾਂ ਦਾ ਆਪਸੀ ਜੋ ਮਤਭੇਦ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ ਹੈਗਾ। ਪਰ ਉਸ ਦੇ ਵਿੱਚ ਜਗਰਾਉਂ ਵਾਸੀ ਕਿੱਧਰ ਜਾਣ? ਹੁਣ ਸਿਰਫ ਕਹਿ ਸਕਦੇ ਹਾਂ 6 ਮਹੀਨੇ ਦਾ ਟਾਈਮ ਰਹਿ ਗਿਆ ਜੋ ਵੋਟਾਂ ਦਾ, ਐਮਸੀ ਦਾ ਬਣਨ ਦਾ। ਉਸ ਤੋਂ ਬਾਅਦ ਨਵੀਂ ਚੋਣ ਹੋਊਗੀ, ਨਵੇਂ ਸ਼ਾਇਦ ਚਿਹਰੇ ਆਉਣਗੇ ਜੋ ਕੂੜੇ ਦਾ ਹੱਲ ਕਰਨਗੇ, ਉਹ ਸ਼ਾਇਦ ਇਹ ਉਮੀਦ ਕਰ ਰਹੇ ਆ। ਪਰ ਦੇਖਣ ਵਾਲੀ ਗੱਲ ਇਹ ਹੈਗੀ ਆ ਵੀ ਜੋ ਨਗਰ ਕੌਂਸਲ ਹੁਣ ਕੂੜੇ ਦੀ ਸਮੱਸਿਆ ਲਈ ਕੀ ਹੱਲ ਕਰ ਰਹੀ ਆ। ਸਾਡੇ ਨਾਲ 6 ਨੰਬਰ ਵਾਰਡ ਦੇ ਵਿੱਚ ਮਾਈ ਜੀਨਾ ਦੇ ਵਿੱਚ ਖੜੇ ਹੈਗੇ ਆ। ਸਾਡੇ ਪਿੱਛੇ ਤੁਸੀਂ ਮਹੱਲਾ ਦੇਖ ਸਕਦੇ ਆ, ਜੋ ਮਾਈ ਜੀਨਾ ਦੇ ਲੋਕ ਖੜੇ ਹੈਗੇ ਆ, ਉਹਨਾਂ ਦੀ ਸਮੱਸਿਆ ਹੈਗੀ। ਜੋ ਘਰ ਤੁਸੀਂ ਦੇਖ ਸਕਦੇ ਇੱਧਰਲੇ ਦਿਖਾ ਦੀ ਮਾੜਾ ਘਰ।
ਆ ਪਾਰਕ ਵੀ ਦਿਖਾ ਦਿਓ।
ਹਾਂਜੀ, ਇਹ ਤੁਸੀਂ ਘਰ ਦੇਖ ਸਕਦੇ ਆ ਤੇ ਇਹਨਾਂ ਦੇ ਸਾਹਮਣੇ ਆ ਕੂੜੇ ਦਾ ਜੋ ਢੇਰ ਪਿਆ ਹੈਗਾ, ਤੁਸੀਂ ਇਹ ਵੀ ਦੇਖ ਲਓ ਜੀ। ਜੀ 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 ਦੂਜੇ ਪਾਸੇ ਜੋ ਆਪਾਂ ਗੱਲਬਾਤ ਕਰਾਂਗੇ ਜੀ ਐਮਸੀ ਸਾਹਿਬ ਹੈਗਾ। ਹਾਂਜੀ, ਜੋ ਇੱਕ ਤਾਂ ਲੋਟ ਸਾਹਿਬ ਇਹ ਹੈਗੇ ਆ ਵੀ ਜੋ ਮੀਟਿੰਗ ਹੋਈ ਸੀ ਆਪਣੀ, ਜੋ ਤੁਹਾਡੀ ਸਾਂਝੀ ਮੀਟਿੰਗ ਹੋਈ ਹੈਗੀ ਆ ਨਗਰ ਕੌਂਸਲ ਦੇ ਵਿੱਚ ਕੌਂਸਲਰਾਂ ਦੀ, ਕੀ ਆਪਣਾ ਉਹਦੇ ਵਿੱਚ ਹੋਇਆ ਹੈਗਾ ਜੀ? ਕੂੜੇ ਸੰਬੰਧੀ ਕੀ ਵਿਚਾਰ ਚਰਚਾ ਹੋਈ ਜੀ ਤੁਹਾਡੀ?
ਚਰਚਾ ਤਾਂ ਜੀ ਘੱਟ ਤੋਂ ਘੱਟ ਇੱਕ ਸਾਲ ਤੋਂ ਚੱਲ ਰਹੀ ਹੈ।
ਜੀ।
ਸਾਰੇ ਕੌਂਸਲਰਾਂ ਨੂੰ ਪਤਾ, ਈਓ ਸਾਹਿਬ ਨੂੰ, ਪ੍ਰਸ਼ਾਸਨ ਨੂੰ ਪਤਾ, ਸਾਰੇ ਨੂੰ, ਪ੍ਰਸ਼ਾਸਨ ਨੂੰ ਕਿ ਇਹ ਜਿਹੜਾ ਕੂੜਾ ਵਾ, ਈਓ ਸਾਹਿਬ ਨੂੰ ਦੱਸ ਕੇ ਵੀ, ਸਾਰੇ ਕੌਂਸਲਰ ਇਕੱਠੇ ਹੋ ਕੇ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ।
ਜੀ, ਜੀ।
ਕਿਉਂਕਿ ਅੱਜ ਦੀ ਜਿਹੜੀ ਸਥਿਤੀ ਹੈ, ਜੇ ਕਿਤੇ ਇਹ 6 ਮਹੀਨੇ ਪਹਿਲਾਂ ਹੋ ਜਾਂਦਾ ਤਾਂ ਕੋਈ ਇਹਦਾ ਹੱਲ ਹੋ ਸਕਦਾ ਸੀ।
ਅੱਛਾ ਜੀ।
ਕਿਉਂਕਿ ਹੁਣ ਹੱਲ ਇਸ ਕਰਕੇ ਨਹੀਂ ਹੋ ਰਿਹਾ ਕਿ ਹੁਣ ਜਿਹੜੇ ਛੱਪੜ ਵਾ, ਸਿਰਫ ਦੋ ਰਹਿ ਗਏ ਆ, ਭੱਦਰਕਾਲੀ ਮੰਦਰ ਤੇ ਪੋਨੇ ਦੇ ਕੋਠਿਆਂ ਵਾਲਾ, ਇਹ ਰੈਕੋਰਡ ਦੇ ਅੱਡੇ ਦੇ ਵਿੱਚ।
ਜੀ। ਜੀ।
ਇਹ ਜਿਹੜੇ ਛੱਪੜ ਵਾ, ਇਹਨਾਂ ਵਾਸਤੇ ਪੈਸੇ ਸਰਕਾਰ ਨੇ ਦਿੱਤੇ ਆ, ਇਹ ਗ੍ਰਾਂਟਾਂ ਦਿੱਤੀਆਂ ਵੀ ਇਹਨਾਂ ਨੂੰ ਸਫਾਈ ਕਰਕੇ ਇਹਦਾ ਵਧੀਆ ਪਾਣੀ ਸਾਫ਼ ਹੋਵੇ, ਗੰਦਗੀ ਨਾ ਫੈਲੇ ਇੱਥੇ ਕੋਈ ਵੀ।
ਜੀ।
ਪਰ ਈਓ ਇਹਦੇ ਵਾਸਤੇ ਤਾਂ 14 ਲੱਖ ਪਾਸ ਹੋ ਚੁੱਕਾ ਵਾ।
ਇਹ ਆਪਣੇ ਇਸ ਛੱਪੜ ਦੇ ਵਾਸਤੇ।
ਜਿਹਦੇ ਵਿੱਚੋਂ ਹਾਂ, ਛੱਪੜ ਦਾ। ਹਾਂ, ਇਸ 2-2.5 ਲੱਖ ਰੁਪਈਆ ਪਹਿਲਾਂ ਜੋ ਮੈਂ ਸਾਫ਼ ਕੀਤਾ ਸੀਗਾ, ਉਸ ਵਕਤ ਅਸੀਂ ਉਹ ਚੁਕਾ ਦਿੱਤਾ, ਬਿਲਕੁਲ ਸਾਫ਼ ਹੋ ਗਿਆ ਸੀ ਏਰੀਆ।
ਅੱਛਾ ਜੀ।
ਸਾਰੇ ਮਹੱਲੇ ਵਾਲੇ ਵੀ ਖੁਸ਼ ਸੀ ਵੀ ਹਾਂ ਵੀ ਚੱਲ ਸਫਾਈ ਹੋ ਗਈ।
ਜੀ।
ਈਓ ਸਾਹਿਬ ਦੇ ਪਤਾ ਨਹੀਂ ਕਿਸ ਮਨ ਦੇ ਵਿੱਚ ਉਹਦੇ ਕੀ ਆ, ਜਿਹੜਾ ਕਿ ਇਹ ਬਾਬਾ 11 ਨੰਬਰ ਵਾਰਡ ਤੇ 6 ਨੰਬਰ ਵਾਰਡ।
ਅੱਛਾ ਜੀ।
ਸਿਰਫ ਦੋ ਹੀ ਛੱਪੜ ਰਹਿੰਦੇ ਆ।
ਅੱਛਾ ਜੀ।
ਹਾਂ, ਅਸੀਂ ਪਹਿਲਾਂ ਵੀ ਡਿਸਕਸ ਹੋ ਚੁੱਕੀ ਆ ਬਈ ਆਪਾਂ ਇਹਦਾ ਆਪਣੇ ਆਪਣੇ ਵਾਰਡ ਵਿੱਚ ਕੂੜੇ ਨੂੰ ਸਾਂਭੋ ਵੀ ਇੱਕ ਦੇ ਉੱਤੇ ਕਿਸੇ ਤੇ ਬੋਝ ਨਾ ਪਾਓ।
ਜੀ। ਹਾਂਜੀ।
ਈਓ ਸਾਹਿਬ ਨੇ ਸਾਡੀ ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ।
ਜਦੋਂ ਹੁਣ ਸਾਨੂੰ ਵੀ ਬਹੁਤ ਔਖਾ ਵਾ, ਜਿਹੜਾ ਕਿ ਅਸੀਂ ਪਬਲਿਕ ਨੂੰ ਜਿਨ੍ਹਾਂ ਆਸਾਂ ਦੇ ਨਾਲ ਸਾਨੂੰ ਬਣਾਇਆ ਸੀ, ਅਸੀਂ ਉਹਨਾਂ ਦੇ ਉਤਰ ਨਹੀਂ ਸਕੇ।
ਜੀ। ਖਰੇ ਨਹੀਂ ਉਤਰੇ ਹੈਗੇ।
ਹਾਂ, ਖੜੇ ਨਹੀਂ, ਉਤਰਨਾ ਕੀ ਹੈ, ਸਰਕਾਰ ਵਾ ਉਹਨੇ ਅੱਜ ਤੱਕ ਜਗਰਾਉਂ ਸ਼ਹਿਰ ਦੇ ਵਿੱਚ ਇੱਕ ਵੀ ਇੱਟ ਲੱਗਣ ਨਹੀਂ ਦਿੱਤੀ।
ਅੱਛਾ ਜੀ।
ਹਾਂਜੀ।
ਜੀ, ਫੋਨ ਬਾਈ ਦਾ।
ਆਹ ਉਹਨੇ ਇੱਕ ਵੀ ਇੱਟ ਸ਼ਹਿਰ ਦੇ ਵਿੱਚ ਲੱਗਣ ਨਹੀਂ ਦਿੱਤੀ। ਕੋਈ ਵੀ ਦੱਸ ਦਿਓ ਕਿਸੇ ਵਾਰਡ ਦੇ ਵਿੱਚ ਕੋਈ ਇੱਟ ਲੱਗੀ ਆ।
ਜੀ।
ਠੀਕ ਨਹੀਂ? ਆਹ ਜਿਹੜਾ ਕੰਮ ਹੋਇਆ ਵਾ ਥੋੜ੍ਹਾ ਬਹੁਤਾ, ਇਹ congress ਸਰਕਾਰ ਦੇ ਵੇਲੇ ਉਦੋਂ ਪਾਸ ਹੋ ਗਿਆ ਸੀ, ਜਦੋਂ ਸਰਕਾਰ ਜਾਣੀ ਪਾਸ ਕਰ ਗਈ ਸੀ, ਉਦੋਂ ਬਾਅਦ ਹੀ ਇਹ ਕੰਮ ਚੱਲ।
ਜੀ। ਮੇਨ ਮਸਲਾ ਇਹ ਹੈਗਾ ਵੀ ਜਿਹੜਾ ਜਗਰਾਉਂ ਸ਼ਹਿਰ ਦਾ ਕੂੜਾ ਹੈਗਾ, ਜਿਵੇਂ ਹੁਣ ਇੱਥੇ ਵੀ ਡਾਇਰੈਕਟ ਕਹਿ ਸਕਦੇ ਹਾਂ, ਛੱਪੜ ਨੂੰ ਭਰਤਾ ਹੈਗਾ ਕੂੜੇ ਨਾਲ, ਹਨਾ?
ਹਾਂਜੀ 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 ਹਾਂਜੀ
ਹੋਰ ਵੀ ਜਗ੍ਹਾ ਦੇ ਪਏ ਹੈਗੇ ਆ ਕੂੜਾ, ਪਰ ਆਪਾਂ ਕੂੜਾ ਲੈ ਕੇ ਕਿੱਥੇ, ਮਤਲਬ ਨਗਰ ਕੌਂਸਲ ਇਹਦੇ ਲਈ ਕੀ ਕਰਦੀ ਪਈ ਆ?
ਹਾਂਜੀ।
ਕੁਝ ਹੱਲ ਹੈ ਸਕਦਾ ਆਪਣੇ?
ਦੇਖੋ ਨਗਰ ਕੌਂਸਲ, ਦੇਖੋ ਜੀ, ਜਿਹੜਾ ਸਾਡਾ ਫਰਜ਼ ਆ ਈਓ ਨੂੰ ਕਹਿਣਾ, ਕਿਉਂਕਿ ਪ੍ਰਸ਼ਾਸਨ ਦੇ ਥੱਲੇ ਹੀ ਉਹ ਚੱਲ ਰਿਹਾ।
ਜੀ। ਜੀ।
ਜੋ ਪ੍ਰਸ਼ਾਸਨ ਉੱਪਰੋਂ ਕਹੂਗੀ, ਸਰਕਾਰ ਕਹੂਗੀ, ਉਹ ਨੇ ਉਹ ਕਰਨਾ।
ਜੀ, ਠੀਕ।
ਚਾਹੇ ਕੋਈ ਵੀ ਹੈ, ਚਾਹੇ ਮੈਂ MC ਆ, ਚਾਹੇ ਕੋਈ ਵੀ ਆ, ਜਿੰਨੇ ਉਹ ਉਹਨਾਂ ਦੀ ਸਰਕਾਰ ਆ, ਸਾਡੇ ਕਿਸੇ ਵੀ ਕੋਈ ਕੰਮ ਨਹੀਂ ਹੋ ਰਿਹਾ।
ਜੀ। ਜੀ।
ਪਿੰਡ ਹੋਰ 12 ਪਿੰਡਾਂ ਦੇ ਵਿੱਚ ਹੋ ਰਿਹਾ ਕੰਮ, ਇਹ ਨਹੀਂ ਅਸੀਂ ਕਹਿੰਦੇ, ਪਰ ਆਹ ਜਿਹੜਾ ਛੱਪੜ ਵਾ, ਅਸੀਂ 45 ਸਾਲ ਪਹਿਲਾਂ ਦੇ ਲੋਕ ਇੱਥੇ ਬੈਠੇ ਸੀਗੇ, ਜਿਹੜੇ ਕਿ ਰੋੜੀ ਕੁੱਟਦੇ ਸੀ।
ਹਾਂਜੀ। ਅੱਛਾ ਜੀ।
ਅਸੀਂ ਬਈ ਸਾਰੇ ਮੇਰਾ ਮੁਹੱਲਾ ਕਹਿੰਦਾ ਸੀ ਵੀ ਇਹਨਾਂ ਨੂੰ ਉਠਾਓ। ਅਸੀਂ ਕਿਹਾ ਵੀ ਚੱਲ ਸਫਾਈ ਹੋ ਜੂਗੀ, ਵੀ ਚੱਲ ਇਹਨਾਂ ਨੂੰ ਸਾਈਡ 'ਤੇ ਜਗ੍ਹਾ ਦੇ ਦਾਂਗੇ।
ਜੀ।
ਚੱਲ ਅਸੀਂ ਉਹ ਵੀ ਕਰਤਾ ਸਾਡੇ ਪ੍ਰਧਾਨ ਸਾਹਿਬ ਨੇ ਵੀ ਇੱਥੋਂ ਸਾਰਾ ਕੁਝ ਗੰਦ ਚੁਕਾਤਾ, ਸਾਰਾ ਕੁਝ ਕਰਤਾ। ਫਿਰ ਜਦੋਂ ਸਫਾਈ ਹੋ ਗਈ, ਈਓ ਸਾਹਿਬ ਨੇ ਇੱਕ ਸਾਲ ਪਹਿਲਾਂ ਮੈਨੂੰ ਕਹਿੰਦਾ ਵੀ ਲੋਹਟ ਸਾਹਿਬ ਵੀ 5 ਦਿਨ ਸਾਨੂੰ ਦੇ ਦਿਓ, ਅਸੀਂ ਪੁਲੀ ਬਣਾਉਣੀ ਆ, ਲੱਖ 1.5 ਲੱਖ ਰੁਪਈਆ ਉਹਦੇ ਤੇ ਲੱਗਦਾ ਵਾ।
ਅੱਛਾ ਜੀ।
ਰਾਲਾਂ ਦੇ ਕੋਠੀ ਉੱਥੇ 5 ਕਿੱਲੇ ਜ਼ਮੀਨ ਦੇ ਪਏ ਆ ਆਪਣੇ।
ਰਾਲਾਂ ਦੀ
ਕੋਠੇ, ਹਾਂ, ਨਾਲ ਸੂਏ ਦੇ ਨਾਲ।
ਉਹ 5 ਕਿੱਲੇ ਕਿਹਦੇ ਹੈਗੇ ਜੀ?
ਉਹ ਕਮੇਟੀ ਦੇ ਆ।
ਕਮੇਟੀ ਦੇ ਆ।
ਹਾਂ, ਅਸੀਂ ਉਹਨੂੰ ਪਿੱਟ ਪਿੱਟ ਥੱਕ ਗਏ ਵੀ ਉੱਥੇ ਜਾ ਕੇ ਆਪਾਂ ਪੁਲੀ ਬਣਾ ਲਈਏ।
ਨਹੀਂ, ਉੱਥੇ ਫਿਰ ਉਹ ਜਿਹੜੀ 5 ਕਿੱਲੇ ਹੈਗੇ ਆ, ਉਹਨੂੰ ਕੋਈ ਆਪਣਾ ਕੋਈ ਰੈਂਟ ਵਗੈਰਾ ਕੁਛ ਆਉਂਦਾ ਉਹਦਾ ਜੇ ਕਿ ਵੈਸੇ ਹੀ ਉਹ ਕਬਜ਼ੇ 'ਚ ਹੈਗਾ ਜੀ?
ਹਾਂ, ਦੇਖੋ ਜੀ, ਉਹ ਸਾਨੂੰ ਨੀ ਉਹਦਾ ਪਤਾ ਵੀ ਉਹ ਰੈਂਟ ਦੇ ਦਿੱਤਾ, ਉੱਥੇ ਚਾਰ ਚੁਫੇਰੇ ਖੇਤੀ ਲੱਗੀ ਹੋਈ ਆ।
ਅੱਛਾ ਜੀ।
ਮੈਂ ਪ੍ਰਧਾਨ, ਅਸੀਂ ਜਾ ਕੇ ਦੇਖ ਕੇ ਆਏ ਆ ਵੀ ਆਪਾਂ ਲੱਖ 1.5 ਲੱਖ ਰੁਪਈਆ ਲਾ ਕੇ ਪੁਲੀ ਦਾ ਹੱਲ ਕਰ ਦਈਏ।
ਅੱਛਾ ਜੀ।
ਜਦੋਂ ਹੀ ਨਾਲ ਈਓ ਜਾਊਗਾ, ਉਸ ਚੀਜ਼ ਦਾ ਇੱਕ ਹੱਲ ਤਾਂ ਹੀ ਹੋਣਾ।
ਫਿਰ ਜਾਊਗਾ, ਪ੍ਰਸ਼ਾਸਨ ਨਾਲ ਤੁਰੇ, ਫਿਰ ਆਪਾਂ ਕਬਜ਼ਾ ਲੈ ਸਕਦੇ ਹਾਂ।
ਹਾਂ ਹਾਂ, ਕਬਜ਼ਾ ਲੈ ਸਕਦੇ ਹਾਂ।
ਮੇਨ ਆਪਣਾ ਇਹੀ ਹੈਗਾ ਨਾ।
ਹਾਂ ਜੀ। ਤੇ ਨੰਬਰ 2, ਇਹੋ ਜਿਹੀ ਜਗ੍ਹਾ ਪਈਆਂ ਵਾ ਜਿਨ੍ਹਾਂ ਤੇ ਸਰਕਾਰ ਦੇ ਸਰਕਾਰੀ ਜਾਇਦਾਦਾਂ ਤੇ ਕੋਠੀਆਂ ਪਾਈਆਂ ਹੋਈਆਂ, ਰਜਿਸਟਰੀਆਂ ਹੋ ਗਈਆਂ ਉਹਨਾਂ ਦੀਆਂ, ਉਹ ਰਜਿਸਟਰੀਆਂ ਹੋ ਚੁੱਕੀਆਂ ਉਹਨਾਂ ਦੀਆਂ।
ਨਹੀਂ ਨਹੀਂ, ਠੀਕ ਆ ਉਹ ਪਤਾ ਜੀ।
ਇੱਕ ਆਹ ਜਿਹੜਾ ਛੱਪੜ ਵਾ, ਇਹਨੂੰ ਤਾਂ ਭਰਨ ਨੂੰ ਭੱਜੇ ਆਉਂਦੀ ਆ ਕਮੇਟੀ। ਈਓ ਸਾਹਿਬ ਸਿਰਫ ਇੱਕ ਮੁੱਦਾ ਕੀ ਆ, ਲੋਹਟ ਸਾਹਿਬ ਦੇ ਛੱਪੜ ਦੇ ਜਾਓ।
ਅੱਛਾ ਜੀ।
ਹਾਂਜੀ, ਅੱਜ ਵੀ ਪਾਈ ਆ।
ਅੱਜ ਵੀ ਤੁਹਾਡੇ ਕੋਲ ਵੀਡੀਓ ਪਾਈ ਹੈਗੀ ਤੁਸੀਂ, ਅੱਜ ਵੀ ਕੋਈ ਕਿੱਥੋਂ ਮਤਲਬ ਕਿੱਧਰੋਂ ਲੈ ਕੇ ਆਏ ਜੀ ਕੂੜਾ ਚੱਕ ਕੇ ਉਹ?
ਉਹ ਕਮੇਟੀ ਦੇ ਵਿੱਚੋਂ ਚੱਕ ਕੇ ਲੈ ਕੇ ਆਏ ਆ। ਮੈਨੂੰ ਪਤਾ ਲੱਗਿਆ 5 ਕੁ ਮਿੰਟ ਪਹਿਲਾਂ ਵੀ ਇਹ ਟਰੇਲੀਆਂ ਲੈ ਕੇ ਭਰ ਕੇ ਆ ਰਹੀਆਂ।
ਅੱਛਾ ਜੀ।
ਮੈਂ ਆਪਣੇ ਪ੍ਰਧਾਨ ਦੇ ਨਾਲ ਗੱਲ ਕੀਤੀ।
ਤੁਸੀਂ ਰੋਕਤਾ ਉਹਨਾਂ ਨੂੰ?
ਹਾਂ, ਮੈਂ ਦੇਖੋ ਜਦੋਂ ਉਹਨੂੰ ਕੀ ਦੱਸਾਂ ਵੀ ਆਹ ਚੀਜ਼ ਆਏ ਆ।
ਨਹੀਂ, ਆਪਣੇ ਕੋਲੇ ਲੋਹਟ ਸਾਹਿਬ ਮਤਲਬ ਇਹੀ ਹੱਲ ਹੈਗਾ ਵੀ ਜਿਹੜੇ 4-5 ਕਿੱਲੇ ਆਪਣੇ ਕਮੇਟੀ ਕੋਲੇ ਪਏ ਆ ਵੀ ਉਹਦਾ ਆਪਾਂ ਕਬਜ਼ਾ ਲਈਏ ਤੇ ਕੂੜਾ ਹਿੱਟ ਕੇ ਉੱਤੇ।
ਹਾਂ, ਦੇਖੋ,
ਇਹੀ ਹੋਰ ਤਾਂ ਕੋਈ ਆਪਸ਼ਨ ਨਹੀਂ ਆਪਣੇ ਕੋਲ
ਸਾਡੇ ਪ੍ਰਧਾਨ ਦਾ ਬ੍ਰਦਰ ਕਾਮਰੇਡ ਰਾਜੂ ਜੀ, ਉਹ ਉੱਥੇ ਗਏ, ਉਹਨਾਂ ਨਾਲ ਉੱਥੇ 2.5-3 ਕਿੱਲੇ ਪਏ ਆ।
ਜੀ। ਅੱਛਾ ਜੀ।
ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਵੀ ਅੰਦਰ ਪਿਆ ਵਾ ਵੀ ਬਾਗਲਾ ਕਰਕੇ ਜਾਂ ਛੀਟਾਂ ਲਾ ਕੇ ਉਹਨੂੰ ਕਵਰ ਅਪ ਕਰ ਲਈਏ।
ਅੱਛਾ ਜੀ।
ਈਓ ਸਾਹਿਬ ਨੇ ਉਹ ਚੀਜ਼ ਨੂੰ ਵੀ ਨਹੀਂ ਮੰਨਿਆ। ਪਰ ਜਿਹੜੀਆਂ ਉੱਥੇ ਰਜਿਸਟਰੀਆਂ ਹੋਈਆਂ ਆ, ਸਾਡੇ ਕੂੜੇ ਵਾਸਤੇ ਤਾਂ ਉਹ ਕਹਿੰਦਾ ਜਗ੍ਹਾ ਹੈ ਨਹੀਂ। ਜਿਹੜੀਆਂ ਉਹ ਰਜਿਸਟਰੀਆਂ ਹੋਈਆਂ, ਚਾਹੇ ਕਿਸੇ ਵੀ ਉਹਨੇ ਕਰਾਈਆਂ, ਕਿਸੇ ਵੀ ਨਾਲ ਰਲ ਰਲ ਕੇ ਪਟਵਾਰੀ ਨੇ ਕਰਾਈਆਂ, ਉਹ ਚੀਜ਼ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਹੁਣ ਜਿਹੜਾ ਹੁਣ ਬਾਕੀ ਜਿਹੜਾ ਮਸਲਾ ਵਾ, 23 ਵਾਰਡਾਂ ਦਾ ਕੂੜਾ ਇਹ 6 ਨੰਬਰ ਵਾਰਡ ਦੇ ਵਿੱਚ ਇੱਥੇ ਆ ਰਿਹਾ, ਹਾਂ।
ਇੱਥੇ ਆ ਰਿਹਾ ਹੈਗਾ। ਆਪਾਂ ਚਲੋ ਆਪਣੇ ਬਾਈ ਜੀ, ਕੀ ਨਾਮ ਹੈਗਾ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਸਿੰਘ ਆ ਜੀ।
ਮਾੜਾ ਅੱਗੇ। ਹਾਂਜੀ ਹਾਂਜੀ।
ਹਾਂਜੀ।
ਤੇ ਜਿਹੜਾ ਤੁਹਾਨੂੰ ਸਵੇਰੇ ਹੀ ਪਤਾ ਲੱਗਿਆ ਹੋਣਾ ਹੈਗਾ ਵੀ ਕੂੜਾ ਕੋਈ ਆਏ ਸੀ ਕਮੇਟੀ ਵਾਲੇ ਹਿੱਟਣ ਵਾਸਤੇ, ਹਨਾ? ਤੇ ਇਹਨੂੰ ਤੁਸੀਂ ਕਿਵੇਂ ਚਾਹੁੰਦੇ ਵੀ ਕਿਵੇਂ ਹੱਲ ਹੋ ਸਕਦਾ ਜੀ?
ਇਹਦਾ ਹੱਲ ਤਾਂ ਇੱਕੋ ਹੀ ਆ ਜੀ, ਕਹਿਣ ਦਾ ਮਤਲਬ ਕੀ ਆ, ਇਹਦਾ ਨਾ ਤਾਂ ਇਹਦਾ ਹੱਲ MC ਕਰ ਸਕਦਾ ਵਾ।
ਹਾਂਜੀ।
ਇਹਦਾ ਹੱਲ ਕਰਦਾ ਪ੍ਰਸ਼ਾਸਨ ਕਰ ਸਕਦਾ ਹੈਗਾ ਵਾ। ਪ੍ਰਧਾਨ ਬੈਠਾ, ਈਓ ਸਾਹਿਬ ਬੈਠੇ ਹੈਗੇ ਆ, ਜ਼ਿੰਮੇਵਾਰ ਤਾਂ ਉਹਨਾਂ ਦੀ ਆ।
ਬਿਲਕੁਲ ਜੀ।
ਇਹਨਾਂ ਨਾਲ ਤਾਂ MC ਇਹਨਾਂ ਦਾ ਆਪਣਾ ਰੋਣਾ ਰੋਣਾ ਉੱਥੇ ਜਾ ਕੇ ਕਮੇਟੀ ਦੇ ਵਿੱਚ ਜਾ ਕੇ ਤੇ ਇਹਨਾਂ ਨੂੰ ਦੱਸਣਾ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਹੈਗੀ ਆ, ਠੀਕ ਹੈ ਨਾ?
ਬਿਲਕੁਲ। ਹਾਂਜੀ।
ਹੱਲ ਕਰਨਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ।
ਹਾਂਜੀ।
ਹੁਣ ਉਹ ਜਦੋਂ ਕਹਿਣ ਦਾ ਮਤਲਬ ਇੱਥੇ ਕਿਹੜਾ 2.5-3 ਸਾਲ ਹੋ ਗਏ ਆ, ਸਾਨੂੰ ਪਤਾ ਸੀ ਕਿੰਨੇ ਖੱਜਲ ਖੁਆਰ ਹੁੰਦੇ ਇੱਥੇ। ਆਹ ਤੁਹਾਡੇ
ਅੱਗੇ ਵੀ ਚਲੋ ਆਪਾਂ ਮੰਨ ਲੈਣੇ ਜੀ ਇਹ ਐਤਕੀ ਚਲੋ MC ਸਾਹਿਬ ਬਣੇ ਹੈਗੇ ਆ, ਅੱਗੇ ਵੀ ਮਤਲਬ ਕੂੜਾ ਇੱਥੇ ਸੱਟਦੇ ਸੀਗੇ?
ਨਹੀਂ, ਪਹਿਲਾਂ ਇੱਥੇ ਸੁੱਟਦੇ ਨਹੀਂ ਸੀ। ਪਹਿਲਾਂ ਤਾਂ ਤਕਰੀਬਨ ਇੱਥੋਂ ਜਿਹੜਾ ਨਿੰਮ ਲੱਗਿਆ, ਨਿੰਮ ਤੋਂ ਲੱਗੇ ਉਹ ਪਰੇ ਮੱਟ ਤੱਕ ਕਹਿਣ ਦਾ ਰੋੜੀ ਕੁੱਟਦੇ ਸੀ ਇੱਥੇ।
ਰੋੜੀ ਕੋਟ।
ਰੋੜੀ ਕੁੱਟਦੇ, ਹੋਰ ਕੋਈ ਕੁਛ ਨਹੀਂ, ਬਿਲਕੁਲ ਹਾਂ, ਬਿਲਕੁਲ ਸਾਫ ਸਫਾਈ ਸੀ, ਕੋਈ ਪ੍ਰੋਬਲਮ ਨਹੀਂ ਸੀ।
ਹਾਂਜੀ ਹਾਂਜੀ, ਕੀ ਨਾਮ?
ਚੱਕ ਨਹੀਂ ਰਹੇ ਹੈਗੇ ਇੱਥੇ ਕੂੜਾ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੰਦੀਪ ਆ।
ਜੀ।
ਦੇਖੋ ਵੀਰ ਜੀ, ਇੱਥੇ ਇੰਨਾ ਕੂੜਾ ਵਾ ਨਾ, ਬਹੁਤ ਜ਼ਿਆਦਾ ਵਾ।
ਅੱਛਾ ਜੀ।
ਸਾਡਾ ਜੀਣਾ ਦੁੱਬਰ ਹੋਇਆ ਪਿਆ। ਸਾਨੂੰ ਨਹੀਂ ਪਤਾ ਕਮੇਟੀ ਜਿੱਥੇ ਮਰਜ਼ੀ ਜਗ੍ਹਾ ਲਵੇ ਨਾ ਲਵੇ, ਸਾਡਾ ਪਰ ਇੱਥੇ ਕੂੜਾ ਨਹੀਂ ਹੋਣਾ ਚਾਹੀਦਾ। ਅਸੀਂ ਇੱਥੇ ਨਹੀਂ ਸੁੱਟਣ ਦੇਣਾ ਹੈਗਾ।
ਠੀਕ ਹੈ ਜੀ।
ਅੱਜ ਟਰੈਲੀ ਭਰ ਕੇ ਆਏ ਸੀ ਸਾਰੇ ਇਕੱਠੇ ਹੋ ਕੇ ਉੱਥੇ। ਅਸੀਂ ਹੁਣ ਵਿਹਲੇ ਤਾਂ ਹੈ ਨਹੀਂਗੇ ਵੀ ਨਿੱਤੇ ਅਸੀਂ ਖੜੇ ਰਹੀਏ ਇੱਥੇ।
ਬਿਲਕੁਲ ਜੀ, ਬਿਲਕੁਲ।
ਸਾਡੇ ਬੱਚੇ ਛੋਟੇ ਛੋਟੇ ਆ, ਬੱਚੇ ਸਕੂਲ ਦੀਆਂ ਵੈਨਾਂ ਵਾਲੇ ਨੱਕ ਬੰਦ ਕਰ ਲੈਂਦੇ ਨੇ ਵੀ ਅਸੀਂ ਇਹਨਾਂ ਦੇ ਮਹੱਲੇ 'ਚ ਨਹੀਂ ਜਾਣਾ ਹੈਗਾ ਵੀ ਬਹੁਤ ਕੂੜਾ ਇੱਥੇ, ਸਮੈਲ ਆਉਂਦੀ ਆ ਗੰਦੀ। ਹੁਣ ਬਾਰਿਸ਼ ਦਾ ਮੌਸਮ ਆ, ਇੱਥੇ ਇੰਨਾ ਛੱਪੜ ਲੱਗਿਆ ਰਹਿੰਦਾ ਪਾਣੀ ਦਾ, ਕੂੜੇ ਦੀ ਸਮੈਲ ਗੰਦੀ ਆਊਗੀ, ਸਾਡਾ ਕੋਈ ਰਿਸ਼ਤੇਦਾਰ ਵੀ ਨਹੀਂ ਆ ਸਕਦਾ ਹੈਗਾ।
ਬਿਲਕੁਲ।
ਚਾਹੇ ਕਮੇਟੀ ਕਿੱਥੇ ਮਰਜ਼ੀ ਜਗ੍ਹਾ ਲਵੇ, ਸਾਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਤੇ, ਪਰ ਸਾਡੇ ਕੂੜਾ ਨਹੀਂ ਹੋਣਾ ਚਾਹੀਦਾ।
ਠੀਕ।
ਪਹਿਲਾਂ ਤਾਂ ਦੇਖੋ ਕੂੜਾ ਸੁੱਟ ਜਾਂਦੇ ਨੇ, ਫਿਰ ਉੱਪਰ ਦੀ ਉਹਨੂੰ ਇਕੱਠਾ ਕਰ ਦਿੰਦੇ ਨੇ, ਦੂਜੇ ਦਿਨ ਅੱਗ ਲਾ ਜਾਂਦੇ ਨੇ, ਫਿਰ ਗੰਦੀ ਉਹ ਜਿੰਨਾ ਵੀ ਧੂੰਆਂ ਸਾਡੇ ਘਰਾਂ 'ਚ ਵੜਦਾ ਏ।
ਠੀਕ।
ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਗੰਦਾ ਧੂੰਆਂ ਕਿੰਨਾ ਖਤਰਨਾਕ ਆ ਬੱਚਿਆਂ ਲਈ, ਸਾਰਿਆਂ ਲਈ ਆ, ਬਜ਼ੁਰਗਾਂ ਲਈ ਖਤਰਨਾਕ ਆ।
ਜੀ ਹਾਂਜੀ ਬਾਈ।
ਨਹੀਂ, ਮੇਰੇ ਵਾਸਤੇ ਤਾਂ ਬਹੁਤ ਮੁਸ਼ਕਲ ਆ ਜੀ ਇੱਥੇ। ਇਹ ਮੇਰਾ ਖਿਆਲ ਆ ਕੂੜਾ ਚੱਕਿਆ ਨਹੀਂ ਜਾਣਾ।
ਅੱਛਾ ਜੀ, ਨਹੀਂ ਚੱਕਿਆ ਨਾ ਜੀ?
ਨਹੀਂ ਚੱਕਿਆ ਜਾਣਾ, ਜਿਹੇ ਜਿਹੀ ਹਾਲਤ ਇੱਥੇ ਹੋ ਰਹੀ ਆ।
ਅੱਛਾ ਜੀ।
ਇਹ ਨਹੀਂ ਹੱਲ ਹੋਣਾ, ਕਿਉਂਕਿ ਇੱਥੇ ਸਾਹ ਚੜਦਾ ਵਾ। ਆ ਧੂਏ ਨੇ ਮੈਨੂੰ ਬਿਮਾਰ ਕੀਤਾ ਹੋਇਆ ਵਾ।
ਇਸੇ ਤੋਂ ਇਹਨੇ ਬਿਮਾਰ ਕਰਤਾ।
ਬਿਮਾਰ ਕਰਤਾ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੇ 80 ਸਾਲ ਹੋ ਗਈ ਆ ਹੁਣ।
80 ਸਾਲ ਦੀ ਉਮਰ ਹੈਗੀ ਆ।
ਸਾਹ ਵੀ ਚੜਨ ਲੱਗ ਗਿਆ ਵਾ।
ਹਾਂਜੀ ਬਾਈ ਜੀ।
ਆ ਜਾ।
ਇੱਕ ਮਿੰਟ ਆ ਜਾਓ, ਹੁਣ ਬੋਲਣਾ ਨਹੀਂ ਤੁਸੀਂ ਕੁਛ?
ਬੋ ਬੋ ਆ ਤੈਨੂੰ ਤੂੰ ਆ ਟੀਟੀ ਆ ਬੋਲ ਬੋਲ।
ਹਾਂਜੀ ਬਾਈ ਜੀ, ਕੀ ਨਾਮ ਹੈ?
ਆ
ਮੇਰਾ ਨਾਮ ਟੀਟੂ ਹੈ ਜੀ।
ਮੇਨ ਪਤਾ ਕੀ ਆ, ਹੁਣ ਆਪਾਂ ਬੋਲਦੇ ਨਹੀਂ ਹੈਗੇ ਹਨਾ, ਤੇ ਇੰਨਾ ਕੋਈ ਵੀ ਨਹੀਂ ਵਿਹਲਾ ਹੁੰਦਾ ਵੀ ਬਾਰ-ਬਾਰ ਆਪਾਂ ਕੋਈ ਕਵਰੇਜ ਕਰਨ ਆਈਏ ਇੱਥੇ। ਜੇ ਬੋਲੋਗੇ ਤਾਂ ਫੇਰ ਹੀ ਆ, ਹਨਾ?
ਹਾਂਜੀ।
ਕਿਵੇਂ ਲੱਗਦਾ ਹੈਗਾ ਵੀ ਇਹਦਾ ਕੀ ਹੱਲ ਹੋਣਾ ਚਾਹੀਦਾ, ਕਮੇਟੀ ਕੀ ਕਰੇ ਇਹਦੇ ਵਿੱਚ?
ਕਮੇਟੀ ਤਾਂ
ਕੋਲ ਤਾਂ ਹੁਣ 6 ਮਹੀਨੇ ਰਹਿ ਗਏ ਆ ਜੀ।
ਹਾਂਜੀ।
ਪਰ ਕੂੜੇ ਦਾ ਹੱਲ ਨਹੀਂ ਹੋਇਆ ਕਮੇਟੀ ਦਾ।
ਸਾਡੀ ਤਾਂ ਹੱਥ ਬੰਨ ਕੇ ਬੇਨਤੀ ਇਹੀ ਹੈ ਜੀ, ਇੱਥੋਂ ਕੂੜਾ ਚੱਕਿਆ ਜਾਵੇ। ਇਹ ਅਸੀਂ ਬਹੁਤ ਔਖੇ ਆਏ ਹਾਂ ਕੂੜੇ ਤੇ, ਬਦਬੂ ਪੂਰੀ ਮਾਰਦੀ ਹੈ, ਤਾਂ ਦਰਵਾਜ਼ੇ ਵੀ ਬੰਦ ਕਰਕੇ ਸੋ ਰਹੇ ਹਾਂ ਅੰਦਰ। ਮੱਛਰ ਇੰਨਾ ਬਹੁਤ ਜ਼ਿਆਦਾ ਇੱਥੇ, ਮੀਂਹ ਪੈਂਦਾ ਵਾ, ਬਦਬੂ ਜਾਣੀ ਕਿ ਵੱਧ ਜਾਂਦੀ ਹੈ ਜ਼ਿਆਦਾ।
ਪਾਰਕ ਦੇ ਵਿੱਚ ਵੀ ਬੁਰਾ ਹਾਲ ਹੋ ਜਾਂਦਾ, ਲਿਫਾਫੇ ਉੱਡ ਉੱਡ ਕੇ ਸਾਡੇ ਇੱਧਰ ਘਰਾਂ ਨੂੰ ਵੀ ਆ ਜਾਂਦੇ ਆ।
ਪਰ ਸਵੇਰ ਦੇ ਟਾਈਮ ਅੱਜ ਚਲੋ ਸਟੈਂਡ ਲਿਆ ਹੈਗਾ ਐਮਸੀ ਸਾਹਿਬ ਨੇ, ਕੂੜਾ ਨਹੀਂ ਹਿੱਟਣ ਦਿੱਤਾ ਉਹਨਾਂ ਨੂੰ, ਹਨਾ?
ਹਾਂਜੀ। ਹਾਂਜੀ।
ਉਹ ਕੂੜਾ ਇੱਥੇ ਜਗਰਾਉਂ ਦਾ ਲੈ ਕੇ ਆ ਰਹੇ ਸੀਗੇ ਸਾਰਾ, ਉਸ ਤੋਂ ਉਹ ਕਹਿੰਦੇ ਇਕੱਠਾ ਕਰਨਾ ਹੈਗਾ ਅਸੀਂ।
ਸਾਰੇ ਸ਼ਹਿਰ ਦਾ ਕੂੜਾ ਇੱਥੇ ਆ ਰਿਹਾ ਜੀ।
ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਚੁਕਵਾ ਦਾਂਗੇ ਇੱਥੋਂ।
ਚੁਕਵਾਈ ਨਹੀਂ ਰਹੇ ਜੀ, ਅਸੀਂ ਤਾਂ ਕਿੰਨੀ ਵਾਰੀ ਉਹਨਾਂ ਨੂੰ ਕਹਿਤਾ।
ਅੱਛਾ ਜੀ।
ਚੱਕਦੇ ਹੀ ਨਹੀਂ ਪਏ ਕੂੜਾ, ਤਾਂ ਸਕਦੀ ਦੁੱਗਣਾ ਇੱਥੇ ਸਿੱਟੀ ਜਾ ਰਹੇ ਆ। ਇੱਥੇ ਗੰਦੀਆਂ ਬਦਬੂਆਂ ਆਉਂਦੀਆਂ, ਹੋਰ ਮੁਰਗੇ ਸੁਰਗੇ ਪਤਾ ਨੀ ਕੀ ਕੁਛ ਸਿੱਟੀ ਜਾਂਦੇ ਲਿਆ ਕੇ ਲੋਕ।
ਬਿੱਲੇ ਮਰੇ ਸਭ ਕੁਝ ਹੀ।
ਜਾਨਵਰ ਵੀ ਵਿੱਚ ਹੀ ਮਰ ਜਾਂਦੇ ਜੀ ਛੱਪੜ ਦੇ ਵਿੱਚ, ਪਰ ਕਮੇਟੀ ਵਾਲੇ ਕੁਛ ਵੀ ਨਹੀਂ ਦੇਖਦੇ ਆ ਕੇ ਇੱਥੇ। ਇੱਥੇ ਤਾਂ ਬਸ ਉਹ ਪਾਣੀ ਵੀ ਖਰਾਬ ਆ ਰਿਹਾ ਟੂਟੀਆਂ ਦਾ।
ਸਹੀ।
ਹਾਂਜੀ, ਅਸੀਂ ਤਾਂ ਔਖੇ ਹੋਏ ਪਏ ਆ ਇੱਥੇ।
ਪਹਿਲਾਂ ਅਮਿੰਦਰ
ਜੀ। ਹਾਂਜੀ ਮਾਤਾ, ਕੀ ਨਾਮ ਆ ਤੁਹਾਡਾ ਜੀ? ਕੋਈ ਨਹੀਂ। ਕੀ ਨਾਮ ਆ ਜੀ?
ਚਰਨਜੀਤ ਕੌਰ। ਚਰਨਜੀਤ ਕੌਰ।
ਆਪਣਾ ਘਰ ਕਿਹੜਾ ਜੀ ਇੱਥੇ?
ਆ ਜੀ।
ਆ ਬਿਲਕੁਲ ਸਾਹਮਣੇ ਹੈਗਾ।
ਹਾਂਜੀ, ਬਿਲਕੁਲ, ਮੱਖੀਆਂ ਨਾਲ ਪੂਰਾ ਸਾਰਾ ਦਿਨ ਭਰਿਆ ਰਹਿੰਦਾ।
ਅੱਛਾ ਜੀ।
ਬਾਹਰ ਨਹੀਂ ਖੋਲਿਆ ਜਾਂਦਾ, ਨਾ ਇੱਥੇ ਖੜਿਆ ਜਾਂਦਾ।
ਤੇ ਮਾਤਾ, ਕਿੰਨਾ ਸਮਾਂ ਹੋ ਗਿਆ ਰਹਿੰਦੇ ਨੂੰ ਆਪਾਂ ਨੂੰ ਇੱਥੇ ਜੀ?
ਇੱਥੇ ਹੀ ਅਸੀਂ ਹੈ ਤਾਂ ਕਦੋਂ ਦੇ, ਹੁਣ ਜੱਦੀ ਹੋਈ ਇੱਥੇ ਹੀ ਆ।
ਜੱਦੀ ਇੱਥੇ ਹੈਗੇ ਆ।
ਹਾਂਜੀ। ਹਾਂ, ਬਸ ਆਹੀ ਕੁਛ ਹੀ ਦੇਖਦੇ ਆ।
ਪਹਿਲਾਂ ਵੀ ਇਸ ਤਰ੍ਹਾਂ ਕੂੜੇ ਢੇਰ?
ਪਹਿਲਾਂ ਇੰਨਾ ਨਹੀਂ ਸੀ ਪਾਣੀ ਪੂਣੀ ਹੁੰਦਾ ਸੀਗਾ ਜਾਂਦਾ।
ਉਹਨਾਂ ਨਹੀਂ?
ਹਾਂ, ਉਹਨਾਂ ਨਹੀਂ, ਹੁਣ ਬਹੁਤ ਜ਼ਿਆਦਾ। ਇੱਕ ਇੱਧਰ ਰਹਿੰਦੇ ਆ ਉਹ ਜਿਹੜੇ ਉਹ ਕਾਗਜ਼ ਚੁਗਦੇ, ਉਹ ਜਮਾਂ ਹੀ ਆ ਕੇ ਗੰਦ ਪਾ ਜਾਂਦੇ ਆ।
ਅੱਛਾ ਜੀ।
ਉਹ ਮਾਈ ਜਿਨ੍ਹਾਂ ਦੇ ਰੱਖੇ ਹੋਏ ਆ, ਬਹੁਤ ਜ਼ਿਆਦਾ ਮਹੱਲਾ ਬਣਾਇਆ ਹੋਇਆ।
ਤੁਸੀਂ ਜੇ ਕੋਠੇ ਤੇ ਚੜ ਕੇ ਸਾਡੇ ਦੇਖੋ, ਬਸਤੀ ਬਣਾਈ ਹੋਈ ਆ, ਉਹ ਇੱਥੋਂ ਕਾਗਜ਼ ਸਾਰਾ ਕੂੜਾ ਇੱਥੋਂ ਖਿਲਾਰਿਆ, ਸੜਕ ਤੇ ਲੰਘਿਆ ਵੀ ਨਹੀਂ ਜਾਂਦਾ ਹੈਗਾ, ਆਵਾਜਾਈ ਵੀ ਜਾਮ ਹੋ ਜਾਂਦੀ ਹੈ ਇੱਥੇ।
ਹਾਂ, ਜੇ ਦੇਖੋ ਤਾਂ ਬਹੁਤ ਬੁਰਾ ਉਹ ਸਾਰਾ ਦਿਨ daily ਇੱਥੋਂ ਜਾਂਦੇ ਨਹੀਂ। ਜਾਂਦੇ ਆ।
ਮਤਲਬ ਕਹਿਣ ਦੀ ਗੱਲ ਤਾਂ
ਗਊਆਂ ਦਾ ਛੱਪੜ ਦੇ ਵਿੱਚ ਜੀ ਮਰ ਜਾਂਦੀਆਂ ਨੇ, ਕੋਈ ਦੇਖਦਾ ਨਹੀਂ। ਅਸੀਂ ਫੋਨ ਕਰਕੇ ਚੁਕਵਾਉਂਦੇ ਹਾਂ ਉਹਨਾਂ ਨੂੰ, ਕੋਈ ਵੀ ਨਹੀਂ ਦੇਖਦਾ ਕਿ ਸਾਡੇ ਬੱਚੇ ਬਿਮਾਰ ਹੋਏ ਪਏ ਨੇ।
ਹੈਗੀ ਜੀ ਆਪਣੀ ਮੰਗ ਜਿਹੜੀ ਹੈਗੀ ਹੈ?
ਮੰਗ ਸਾਡੀ ਇਹੀ ਹੈ ਵੀਰ ਜੀ ਵੀ ਇੱਥੋਂ ਕੂੜਾ ਚੁਕਵਾ ਕੇ ਬਿਲਕੁਲ ਸਾਫ਼ ਕੀਤਾ ਜਾਵੇ
ਨਹੀਂ, ਉਹ ਤਾਂ ਕਹਿ ਰਹੇ ਸੀ ਨਾ ਵੀ ਸਾਰੇ ਸ਼ਹਿਰ ਦਾ ਕੂੜਾ ਇੱਥੇ ਲੈ ਕੇ ਆਉਣਾ ਹੈਗਾ।
ਹਾਂਜੀ, ਲੈ ਕੇ ਆਉਂਦੇ ਵੀ ਆ।
ਇਕੱਠਾ ਕਰਕੇ ਹੀ ਚੁਕਾ ਦਾਂਗੇ ਬਾਅਦ ਵਿੱਚ।
ਬਿਲਕੁਲ ਨਹੀਂ।
ਕੂੜਾ ਆਉਂਦਾ ਵਾ ਜੀ, ਇਕੱਠਾ ਕੋਈ ਨਹੀਂ ਕਰਵਾਉਂਦਾ, ਕੋਈ ਵੀ ਨਹੀਂ ਕਰਵਾਉਂਦਾ ਹੈਗਾ ਗਾ। ਸਾਨੂੰ ਬਹੁਤ ਮੁਸ਼ਕਲ ਆਉਂਦੀ ਆ, ਹੁਣ ਬਾਰਿਸ਼ਾਂ ਆ ਜਾਣੀਆਂ ਨੇਗੀਆਂ, ਘਰਾਂ ਦੇ ਵਿੱਚ ਸਾਡੇ ਅੰਦਰ ਪਾਣੀ ਵੜਨਾ।
ਕੱਲ ਆਪਣੇ ਬਾਰਿਸ਼ ਨਹੀਂ ਨਾ ਹੋਈ ਹੈਗੀ, ਪਰ ਇਹ ਸੜਕ ਤੇ ਪਾਣੀ ਸੀ, ਕਾਹਦਾ ਪਾਣੀ ਸੀ? ਸੀਵਰੇਜ ਦਾ ਪਾਣੀ ਸੀ।
ਸੀਵਰੇਜ ਦਾ, ਨਾਲੀਆਂ ਦਾ।
ਜਦੋਂ ਆਪਣਾ ਸੀਵਰੇਜ ਦਾ ਨਹੀਂ ਪਾਣੀ ਨਿਕਲ ਰਿਹਾ ਹੈਗਾ ਤਾਂ ਬਾਰਿਸ਼ ਦਾ ਕਿੱਥੋਂ ਨਿਕਲਣਾ ਵਾ?
ਨਿਕਲੂਗਾ?
ਉਹ ਕਿੱਥੇ
ਇਹ ਵੀ ਵੱਡੀ ਵੱਡੀ
ਆਹ ਕੋਲੇ ਪਾਰਕ ਆ, ਦੇਖੋ ਪਾਰਕ ਦੇ ਵਿੱਚ ਕੋਈ ਨਹੀਂ ਆ ਰਿਹਾ ਕਿਉਂਕਿ ਸਮੈਲ ਹੀ ਇੰਨੀ ਆਉਂਦੀ ਹੈ ਪਾਰਕ ਵਿੱਚ ਆ ਕੇ ਬੰਦਾ ਕਰੂਗਾ
ਪੂਰਾ ਪਾਣੀ ਨਾਲ ਭਰਿਆ ਹੋਊਗਾ ਜਿੱਦੇ ਮੀਂਹ ਆ ਗਿਆ।
ਚਲੋ ਐਮਸੀ ਸਾਹਿਬ, ਗੱਲ ਹੈਗੀ ਐ ਵੀ ਲਾਸਟ ਵਿੱਚ ਆਪਣਾ ਇਹ ਹੈਗਾ ਵੀ ਆਪਾਂ ਹੁਣ ਕੂੜੇ ਦੀ ਸਮੱਸਿਆ ਜਿਹੜੀ ਉਹ ਤਾਂ ਦਿਨ ਬ ਦਿਨ ਵਧਣੀ ਹੈਗੀ ਆ, ਉਹਦਾ ਹੱਲ ਜਿਹੜਾ ਆਪਾਂ ਨੂੰ ਕੀ?
ਆਪਦੇ ਜਿਹੜੇ ਵਾਰਡ ਦਾ ਵਾ,
ਹਾਂਜੀ,
ਇਹੋ ਸਾਨੂੰ ਮੈਂ ਇੰਨਾ ਰਿਕਵੈਸਟਾਂ ਕਰਨ ਦੇ ਬਾਵਜੂਦ ਵੀ ਉਹਨੂੰ ਸ਼ਹਿਰ ਦੇ ਵਿੱਚ ਤੇ 23 ਵਾਰਡਾਂ 'ਚ ਕੋਈ ਜਗ੍ਹਾ ਨਹੀਂ ਉਹਨੂੰ ਦਿਖੀ।
ਜਗ੍ਹਾ ਨਹੀਂ ਦਿੱਤੀ ਹੈਗੀ। ਵੱਡੀ ਗੱਲ ਤਾਂ ਇਹੀ ਆ ਵੀ ਇੱਥੇ ਕਾਹਤੋਂ ਕੂੜਾ
ਹਾਂ, ਜਦ ਈਓ ਨੇ ਕਿਹਾ ਵੀ ਆਪਣੇ ਆਪਣੇ ਵਾਰਡ ਦੇ ਵਿੱਚ ਕੂੜਾ ਸਿੱਟਣਾ ਵਾ, ਸਾਨੂੰ ਇਹ ਦਿਖਾਉਣ ਵੀ ਜਿਹੜੇ ਸ਼ਹਿਰ ਦੇ ਵਿੱਚ ਵਾਰਡ ਵਾ, ਉਹਨਾਂ ਦੇ ਕਿਸੇ ਕਿਸੇ ਦੇ ਕੂੜਾ ਪਿਆ।
ਵੀ ਇੱਥੇ ਕਿਉਂ ਲੈ ਕੇ ਆਉਂਦੇ ਆ? ਵੱਡੀ ਗੱਲ।
ਜਿੰਨੇ ਤਕਰੀਬਨ ਐਸਸੀ ਵਾਰਡ ਆ, ਸਾਰਾ ਕੂੜਾ ਜਿਹੜੇ ਪੰਜ ਛੇ ਆ, ਉਹਨਾਂ ਵਾਰਡਾਂ 'ਚ ਹੀ ਸਿੱਟਿਆ ਜਾਂਦਾ।
ਅੱਛਾ ਜੀ।
ਕਿਸੇ ਵੀ ਜਨਰਲ ਵਾਰਡ ਦੇ ਵਿੱਚ ਕੂੜਾ ਨਹੀਂ ਕਿਤੇ ਪਿਆ। ਅਸੀਂ ਜਾਣੀ ਕਿ
ਮੇਨ ਆਪਣਾ ਇਹੀ ਹੈਗਾ ਵਾ ਵੀ ਕੂੜੇ ਨੂੰ ਹੁਣ ਆਪਾਂ ਇੱਕ ਤਾਂ ਤੁਸੀਂ ਕਿਹਾ ਵੀ ਜਿਹੜੀ ਆਪਣੀ ਜਗ੍ਹਾ ਪਈ ਹੈਗੀ ਕਮੇਟੀ ਦੀ ਉੱਥੇ ਹਨਾ, ਇੱਕ ਤਾਂ ਉਹ ਹੱਲ ਹੈਗਾ, ਹੋਰ ਕੋਈ ਹੱਲ ਇਸ ਤੋਂ ਲੈਦਾ?
ਹਾਂਜੀ, ਹਾਂਜੀ, ਹਾਂਜੀ। ਇਸ ਤੋਂ ਹੱਲ ਤਾਂ ਇਹ ਆ, ਈਓ ਸਾਹਿਬ ਨੂੰ ਵੀ ਪੁੱਛ ਲਓ, ਮੈਂ ਕਦੇ ਝੂਠ ਬੋਲਿਆ ਨਹੀਂ, ਕਦੇ ਨਾ ਬੋਲਣਾ। ਈਓ ਸਾਹਿਬ ਨੂੰ 6-7 ਮਹੀਨੇ ਪਹਿਲਾਂ ਮੈਂ ਰਿਕੁਐਸਟ ਕਰ ਚੁੱਕਿਆ ਮੈਂ ਮਿਸੀ ਪ੍ਰਧਾਨ ਜੀ ਵੀ ਆਪਾਂ ਕੋਈ ਇਸ ਚੀਜ਼ ਦਾ ਹੱਲ ਕੱਢੀਏ।
ਜੀ। ਜੀ।
ਜਦੋਂ ਉਹ ਜਾਂਦੇ ਸੀ, ਉਹ ਜਿਵੇਂ ਅਸੀਂ ਗਏ, ਸਾਨੂੰ ਕਹਿਣਾ ਕੋਈ ਗੱਲ ਨਹੀਂ, ਰੁਕ ਜਾਓ, ਆਪਾਂ ਉਹ ਛੱਪੜ ਦੇ ਫਲਾਣੀ ਜਗ੍ਹਾ ਤੇ ਦੇਖ ਲੈਂਦੇ ਹਾਂ।
ਅੱਛਾ ਜੀ।
ਉੱਥੇ ਜਾਂਦਾ ਹੀ ਨਹੀਂ ਹੈ। ਜੇ ਹੁਣ ਕਿਸੇ ਨੂੰ ਭੇਜਦਾ ਵਾ, ਮੁਲਾਜ਼ਮ ਨੂੰ ਭੇਜ ਦਿੰਦੇ ਆ ਇੱਥੇ ਕੂੜਾ ਸੁੱਟਣ।
ਆਪਣਾ ਹੁਣ ਇਹ ਹੈਗਾ ਜੀ, ਆਪਾਂ ਜੇ ਕੋਈ ਇੱਥੇ ਕੂੜਾ ਹਿੱਟਣ ਆਉਂਦਾ ਆਪਾਂ ਹਿੱਟਣ ਦੇਣਾ, ਮੇਨ ਆਪਣਾ ਇਹੀ ਹੈ ਨਾ।
ਸਾਡਾ
ਸਭ ਤੋਂ ਵੱਡੀ ਸਮੱਸਿਆ ਇਹ ਹੈ, ਕਹਿਣ ਦਾ ਮਤਲਬ ਕੀ ਆ, ਇਹ ਕੂੜਾ ਤੇ ਕੂੜਾ ਹੈਗਾ ਹੀ ਹੈਗਾ ਵਾ। ਸਭ ਤੋਂ ਮੇਨ ਹੈਗੀ ਆ ਸਮੱਸਿਆ ਛੱਪੜ ਦੀ।
ਛੱਪੜ ਦੀ ਸਮੱਸਿਆ।
ਛੱਪੜ ਦੀ ਸਮੱਸਿਆ ਹੈਗਾ। ਅਗਰ ਛੱਪੜ ਨੂੰ ਕਹਿਣਾ ਇਸੇ ਤਰੀਕੇ ਨਾਲ ਭਰਿਆ ਜਾਂਦਾ ਵਾ, ਅਸੀਂ ਤਾਂ ਸਾਡੇ ਆ ਚਾਰ ਆ ਹੁਣ ਅਸੀਂ ਕਹਿਣ ਦਾ ਮਤਲਬ ਕਿ ਚਲੋ ਠੀਕ ਹੈ, ਸਾਲ 2 ਸਾਲ ਹੋ ਗਏ ਸਾਨੂੰ ਆਹ ਮਕਾਨ ਪਾਇਆ ਨੂੰ, ਨਹੀਂ ਤਾਂ 3-3 ਫੁੱਟ ਸਾਡੇ ਘਰਾਂ 'ਚ ਪਾਣੀ ਜਾਂਦਾ ਸੀਗਾ।
ਪਾਣੀ ਜਾਂਦਾ।
ਅੱਜ ਵੀ ਇੱਧਰ ਦੇਖ ਲਓ, ਅਜੇ ਵੀ ਦਰਵਾਜ਼ਿਆਂ ਦੇ ਮੂਹਰੇ ਕਹਿਣਾ ਬੰਨ੍ਹ ਲਾਏ ਹੋਏ ਹੈਗੇ ਆ ਤਾਂ ਕਿ ਪਾਣੀ ਅੰਦਰ ਨਾ ਜਾਵੇ। ਅਜੇ ਵੀ ਪਾਣੀ ਕਹਿਣ ਦਾ ਮਤਲਬ ਕੀ ਆ, ਦਿਨ ਰਾਤ ਇਹ ਪਾਣੀ ਲਾ ਹੈ ਉਸ ਤਰ੍ਹਾਂ ਸੌਂਦੇ ਨਹੀਂ, ਇਹ ਦਿਨ ਰਾਤ ਪਾਣੀ ਕੱਢਦੇ ਹੈਗੇ ਆ। ਤੇ ਨੰਬਰ 2, ਜਦੋਂ ਇਹ ਕਹਿੰਦਾ ਛੱਪੜ ਆ, ਬਾਕੀ ਜਿਹੜੇ ਦੂਜੇ ਕਹਿਣ ਦਾ ਬਸ 6-7 ਛੱਪੜ ਸੀ ਜਿਹੜੇ ਕਹਿੰਦੇ ਕਹਿਣ ਦਾ, ਉਹ ਤਾਂ ਚਲੋ ਮੰਨਦੇ ਮੰਨਦੇ ਉਹਨਾਂ ਨੇ ਕਿਸੇ ਨੇ ਕਬਜ਼ਾ ਕਰ ਲਿਆ, ਕੋਈ ਕੁਛ ਵੀ ਕਰ ਲਿਆ ਹੈਗਾ।
ਹਾਂਜੀ।
ਠੀਕ ਹੈ ਨਾ, ਉਹ ਤਾਂ ਕਬਜ਼ੇ ਉਹਨਾਂ ਨੇ ਉੱਥੇ ਕਰਵਾ ਲਏ ਹੈਗੇ ਆ, ਠੀਕ ਹੈ ਨਾ। ਜਿਹੜਾ ਇਹ ਛੱਪੜ ਆ ਤੇ ਕਾਨੂੰਨ ਨਹੀਂ ਕਹਿੰਦਾ ਵੀ ਛੱਪੜ ਭਰੇ ਜਾਣ।
ਮੇਨ ਹੈਗਾ ਵੀ
ਮੇਨ ਆ ਕਾਨੂੰਨ ਨਹੀਂ, ਹਾਂ। ਤੇ ਇਹਦਾ ਕਹਿਣਾ ਹੱਲ ਇਹ ਆ, ਇਹਨੂੰ ਸਫਾਈ ਕਰਾਇਆ ਜਾਵੇ, ਵਧੀਆ ਕਰਾਇਆ ਜਾਵੇ, ਜੋ ਕੁਝ ਵੀ ਇੱਥੇ ਚਾਰ ਦੀਵਾਰੀ ਕਰਕੇ ਇਹਦਾ ਕੁਛ ਨਾ ਕੁਛ ਬੱਚਿਆਂ ਦੇ ਖੇਡਣ ਵਾਸਤੇ ਜਾਂ ਕਿਸੇ ਵਾਸਤੇ ਪਾਸੇ ਜੋ ਕੁਝ ਵੀ ਇਹਦਾ ਹੈਗਾ ਬਣਾਇਆ ਜਾਵੇ, ਛੱਪੜ ਪੂਰਿਆ ਨਾ ਜਾਵੇ।
ਮਤਲਬ ਕੂੜਾ ਵੀ
ਹਾਂ, ਕੂੜਾ ਚੱਕ ਕੇ, ਹਾਂ, ਇਹਦਾ ਕੋਈ ਕਾਨੂੰਨ ਨਹੀਂ ਕਹਿੰਦਾ ਵੀ ਹਾਂ ਛੱਪੜ ਉਹ ਜਿੰਨੀਆਂ ਵੀ ਕਾਨੂੰਨ ਇਹੀ ਕਹਿੰਦਾ ਜਿੰਨੀਆਂ ਵੀ ਪੁਰਾਣੀਆਂ ਵਿਰਾਸਤਾਂ ਹੈਗੀਆਂ ਉਹਨਾਂ ਨੂੰ ਜਿਸ ਤਰ੍ਹਾਂ ਪਹਿਲਾਂ ਆਲਰੇਡੀ ਹੈਗੀ ਉਸ ਤਰ੍ਹਾਂ ਹੀ ਉਹ ਰੱਖੀਆਂ ਜਾਣ।
ਲੈ ਕੇ ਆ। ਠੀਕ ਆ, ਮੈਂ ਮਾੜਾ ਜਿਹਾ ਕਹੂੰਗਾ ਕੈਮਰਾਮੈਨ ਨੂੰ ਮਾੜਾ ਕੈਮਰਾ ਘੁਮਾ ਦੇਵੇ, ਇੰਨੇ ਲੋਕ ਇੱਥੇ ਜੋ ਵਾਰਡ ਦੇ ਆਏ ਹੈਗੇ ਆ ਹਨਾ।
ਅਵਨੀਤ ਇਹ ਆ ਅਵਨੀਤ।
ਮੇਨ ਹੈਗਾ ਜੀ ਜੋ ਕੂੜੇ ਦੀ ਸਮੱਸਿਆ ਨੂੰ ਲੈ ਕੇ ਐਮਸੀ ਸਾਹਿਬ ਜਰਨੈਲ ਸਿੰਘ ਲੋਹਟ ਨਾਲ ਵੀ ਗੱਲ ਕੀਤੀ ਆ ਤੇ ਜੋ ਇਸ ਮਹੱਲੇ ਦੇ ਜੋ ਲੋਕ ਹੈਗੇ ਆ ਉਹ ਵੀ ਆਪਾਂ ਗੱਲਬਾਤ ਕੀਤੀ ਹੈਗੀ ਆ। ਉਹਨਾਂ ਨੂੰ ਲੱਗਦਾ ਹੈਗਾ ਜੋ ਕੂੜੇ ਦੀ ਸਮੱਸਿਆ ਹੈਗੀ ਆ, ਇਸ ਟਰਨ ਦੇ ਜੋ ਕੌਂਸਲਰ ਹੈਗੇ ਸ਼ਾਇਦ ਉਹਨਾਂ ਤੋਂ ਹੱਲ ਨਹੀਂ ਹੋਣੀ ਹੈਗੀ, ਪਰ ਉਹਨਾਂ ਨੂੰ ਉਮੀਦ ਹੈਗੀ ਆ ਪ੍ਰਸ਼ਾਸਨ ਤੇ। ਜੇ ਪ੍ਰਸ਼ਾਸਨ ਆਪਣਾ ਕੋਈ ਤਰੀਕਾ ਅਪਣਾਉਂਦਾ ਹੈਗਾ ਸ਼ਾਇਦ ਇਸ ਛੱਪੜ ਨੂੰ ਸਾਫ਼ ਕਰਕੇ ਮੁਕੰਮਲ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ਾਂ ਦਾ ਟਾਈਮ ਹੈਗਾ, ਹੁਣ ਵੀ ਇੱਥੇ ਪਾਣੀ ਖੜ੍ਹ ਜਾਂਦਾ ਹੈਗਾ। ਜੇ ਕੱਲ੍ਹ ਨੂੰ ਇਹ ਛੱਪੜ ਦੀ ਸਫਾਈ ਨਹੀਂ ਹੁੰਦੀ ਤਾਂ ਪਾਣੀ ਇੱਥੇ ਰੋਡਾਂ 'ਤੇ ਤੁਸੀਂ ਆਮ ਹੀ ਬਾਹਰ ਵੀ ਛੱਪੜ ਲੱਗੇ ਵੇਖੋਗੇ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।